ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਆ ਜੀ। ਕਿਵੇਂ ਹੋ, ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਕਰੇਲਿਆਂ ਦੀ ਸਬਜ਼ੀ, ਭਰਮੇ ਕਰੇਲੇ ਬਣਾਉਣੇ ਆ। ਇਸ ਤਰ੍ਹਾਂ ਆਪਾਂ ਕਰੇਲੇ ਲੈ ਲਏ ਆ ਜੀ, ਧੋ ਲਏ ਇਹਨਾਂ ਨੂੰ, ਧੋ ਕੇ, ਸੁਕਾ ਕੇ, ਪੂੰਝ ਕੇ, ਸਮਾਰ ਕੇ, ਤੇ ਆਪਾਂ ਇਹਨਾਂ ਨੂੰ ਹੁਣ ਛਿੱਲਣ ਲੱਗੇ ਆਂਗੇ। ਇੱਧਰ ਆਪਾਂ ਪਿਆਜ਼ ਲੈ ਲਏ ਆ ਜੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਵਾਸਤੇ। ਬਸ ਉਹ। ਤੇ ਲਓ ਜੀ, ਆਪਾਂ ਇੱਧਰ ਕਰੇਲਿਆਂ ਨੂੰ ਝਿਰੜ ਰਹੇ ਆਂਗੇ, ਫਿਰ ਇਹਨਾਂ ਨੂੰ ਆਪਾਂ ਕੁੱਟ ਕੇ ਮਸਾਲਾ ਤਿਆਰ ਕਰਾਂਗੇ। ਤੇ ਲਓ ਜੀ, ਆਪਾਂ ਹੁਣ ਇਹਨਾਂ ਨੂੰ ਕਰੇਲਿਆਂ ਨੂੰ ਛਿੱਲ ਲਿਆ ਤੇ ਹੁਣ ਆਪਾਂ ਇਹਦੇ ਵਿੱਚੋਂ ਬੀਜ ਕੱਢ ਦਿਆਂਗੇ। ਪੱਕੇ ਕੱਚੇ ਕੱਚੇ ਹੋਏ ਵੀ ਰੱਖ ਲਵਾਂਗੇ। ਇਸ ਤਰੀਕੇ ਨਾਲ। ਆਪਾਂ ਇਸ ਤਰੀਕੇ ਨਾਲ ਇਹਨਾਂ ਨੂੰ ਖਾਲੀ ਕਰ ਲਿਆ ਤੇ ਆਪਾਂ ਹੁਣ ਇਹਦੇ ਵਿੱਚ ਆਹ ਮਸਾਲਾ ਸਾਰਾ ਕੁੱਟਾਂਗੇ। ਤੇ ਲਓ ਜੀ, ਆਪਾਂ ਇਹਨਾਂ ਨੂੰ ਇਸ ਤਰ੍ਹਾਂ ਛਿੱਲ ਲਿਆ ਤੇ ਆਪਾਂ ਇਹਨਾਂ ਦੇ ਵਿੱਚੋਂ ਬੀਜ ਕੱਢ ਦਿੱਤੇ। ਤੇ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਹੁਣ ਇਹਨਾਂ ਨੂੰ ਮਸਾਲਾ ਆਪਾਂ ਉਹ ਕਰਕੇ ਬਣਾ ਕੇ ਮਸਾਲਾ, ਪਹਿਲਾਂ ਆਪਾਂ ਇਹਨੂੰ ਮਸਾਲੇ ਨੂੰ ਭੁੰਨਾਂਗੇ ਸਮਾਰ ਕੇ, ਫਿਰ ਆਪਾਂ ਇਹਨਾਂ ਨੂੰ ਭਰਾਂਗੇ। ਆਪਾਂ ਬਣਾਵਾਂਗੇ ਭਰਮੇ ਕਰੇਲੇ। ਲਓ ਜੀ, ਆਪਾਂ ਇੱਧਰ ਤੇਲ ਆਪਣਾ ਕਲਕ ਗਿਆ ਤੇ ਆਪਾਂ ਇਹਦੇ ਵਿੱਚ ਜੀਰਾ ਪਾਤਾ ਥੋੜ੍ਹਾ ਜਿਹਾ। ਤੇ ਲਓ ਜੀ, ਆਪਣਾ ਇੱਧਰ ਜੀਰਾ ਕਲਕ ਗਿਆ ਤੇ ਆਪਾਂ ਇਹਦੇ ਵਿੱਚ ਪਾਉਣੇ ਆ ਮਸਾਲਾ।
ਤੇ ਲਓ ਜੀ, ਆਪਣਾ ਇੱਧਰ ਮਸਾਲਾ ਤੜਕਾ ਆਉਣੇ ਆਪਾਂ। ਮਸਾਲਾ ਭੁੰਨ ਕੇ ਫਿਰ ਆਪਾਂ ਕਰੇਲੇ ਭਰ ਕੇ ਬਣਾਵਾਂਗੇ। ਕਰੇਲਿਆਂ ਨੂੰ ਭਰ ਲਵਾਂਗੇ ਆਪਾਂ ਫਿਰ ਭੁੱਜੇ ਹੋਏ ਮਸਾਲੇ ਨਾਲ। ਜੀ ਲਓ ਜੀ, ਇੱਧਰ ਆਪਾਂ ਪਾ ਲਿਆ ਕੜਾਹੀ ਵਿੱਚ ਤੇਲ। ਤੇ ਆਪਣਾ ਤੇਲ ਇਹ ਕੜਕ ਜਾਣ ਦਿਓ, ਫਿਰ ਆਪਾਂ ਇਹਦੇ ਵਿੱਚ, ਤੇ ਲਓ ਜੀ, ਆਪਾਂ ਇਹਨੂੰ ਪਹਿਲਾਂ ਇਹਦੇ ਵਿੱਚ ਫਰਾਈ ਕਰਦੇ ਹਾਂ। ਇਸ ਤਰੀਕੇ ਨਾਲ ਬਣਾਉਣ ਨਾਲ ਇਹ ਬਾਹਲੇ ਰੜਦੇ ਨਹੀਂ ਜੀ, ਜਲਦੀ ਬਣ ਜਾਂਦੇ ਆ। ਤੇ ਲਓ ਜੀ, ਆਪਣੇ ਕਰੇਲੇ ਇਹ ਲਾਲ ਹੋਈ ਜਾਂਦੇ ਆ, ਬਣ ਗਏ ਬਸ। ਤੇ ਆਪਾਂ ਇਹਦੇ ਵਿੱਚ ਮਸਾਲਾ ਭਰਦੇ ਆ। ਗਰਮ ਆ ਹਜੇ। ਤੇ ਲਓ ਜੀ, ਆਪਣੇ ਇਹ ਕਰੇਲੇ ਬਣ ਚੁੱਕੇ ਆ, ਬਹੁਤ ਵਧੀਆ। ਤੇ ਲਓ ਜੀ, ਆਪਣੇ ਕਰੇਲੇ ਬਣ ਕੇ ਤਿਆਰ ਚੁੱਕੇ ਆ ਇਹ ਬਹੁਤ ਹੀ ਵਧੀਆ ਇਸ ਤਰੀਕੇ ਨਾਲ।